ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਦੀਪ ਕੌਰ ਹੈ, ਮੈਂ ਨਾਈਨਥ ਸੀ ਕਲਾਸ ਵਿੱਚ ਪੜ੍ਹਦੀ ਹਾਂ। ਅੱਜ ਅਸੀਂ ਪੰਜਾਬੀ ਵਿਸ਼ਾ ਸੈਮੀਨਾਰ ਅਧੀਨ ਕਿਰਿਆਵਾਂ ਸ਼ੁਰੂ ਕਰਨ ਜਾ ਰਹੇ ਹਾਂ। ਧੰਨਵਾਦ।
ਮੇਰਾ ਨਾਮ ਜਸਵਿੰਦਰ ਕੌਰ ਹੈ, ਮੈਂ ਨੌਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਅਸੀਂ ਨਾਂਵ ਬਾਰੇ ਗੱਲ ਕਰਾਂਗੇ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਭਾਵ, ਗੁਣ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਂਵ ਕਿਹਾ ਜਾਂਦਾ ਹੈ। ਨਾਂਵ ਦੀਆਂ ਪੰਜ ਕਿਸਮਾਂ ਹੁੰਦੀਆਂ ਹਨ। ਆਮ ਨਾਂਵ ਜਿਵੇਂ ਪੁਸਤਕ, ਮਨੁੱਖ, ਸ਼ਹਿਰ। ਖਾਸ ਨਾਂਵ ਜਿਵੇਂ ਕਿ ਰਾਵੀ, ਅਨੰਦਪੁਰ ਸਾਹਿਬ। ਵਸਤੂਵਾਚਕ ਨਾਂਵ ਜਿਵੇਂ ਕਿ ਸੋਨਾ, ਚਾਂਦੀ ਤੇ ਇਕੱਠਵਾਚਕ ਨਾਂਵ ਜਿਵੇਂ ਕਿ ਸਭਾ, ਜਮਾਤ, ਫੌਜ। ਭਾਵਵਾਚਕ ਨਾਂਵ ਜਿਵੇਂ ਖੁਸ਼ੀ, ਗਮੀ, ਉਦਾਸੀ। Thank you.
ਮੇਰਾ ਨਾਮ ਖੁਸ਼ੀ ਕੌਰ ਹੈ। ਮੈਂ ਅੱਜ ਤੁਹਾਨੂੰ ਲਿਪੀ ਬੋਧ ਬਾਰੇ ਦੱਸਣਾ ਚਾਹੁੰਦੀ ਹਾਂ। ਗੁਰਮੁਖੀ ਲਿਪੀ। ਗੁਰਮੁਖੀ ਲਿਪੀ, ਇਹ ਲਿਪੀ ਪੰਜਾਬੀ ਭਾਸ਼ਾ ਨੂੰ ਪੇਸ਼ ਕਰਨ ਤੇ ਆਮ ਪੂਰਨ ਤੌਰ ਤੇ ਢੁਕਵੀਂ ਹੈ। ਪੰਜਾਬੀ ਭਾਸ਼ਾ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਊੜਾ, ਆੜਾ, ਈੜੀ, ਇਹ ਤਿੰਨ ਸਵਰ ਅੱਖਰ ਹਨ ਅਤੇ ਦਸ ਧੁਨੀਆਂ ਹਨ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਜਲੀ ਕੁਮਾਰੀ ਹੈ, ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਅਸੀਂ ਸ਼ਬਦ ਭੇਦ ਬਾਰੇ ਗੱਲ ਕਰਾਂਗੇ। ਸ਼ਬਦ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਪ੍ਰਯੋਗ ਦੇ ਆਧਾਰ 'ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਅੱਠ ਭਾਗਾਂ ਵਿੱਚ ਵੰਡਿਆ ਜਾਂਦਾ ਹੈ: ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ।
ਮੇਰਾ ਨਾਮ ਹਰਸ਼ਪ੍ਰੀਤ ਹੈ, ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਅੱਜ ਤੁਹਾਨੂੰ ਪ੍ਰਦੂਸ਼ਣ ਦੀ ਵੱਧਦੀ ਸਮੱਸਿਆ ਬਾਰੇ ਦੱਸਣਾ ਚਾਹਾਂਗੀ। ਤੁਸੀਂ ਦੇਖ ਸਕਦੇ ਹੋ ਕਿ ਪ੍ਰਦੂਸ਼ਣ ਬਹੁਤ ਹੀ ਫੈਲ ਚੁੱਕਿਆ ਹੈ, ਜਿਸ ਤੋਂ ਬਚਾਉਣ ਲਈ ਸਾਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਹਨ, ਜਿਸ ਨਾਲ ਸਾਡੇ ਜਾਨਵਰ ਵੀ ਸੁਰੱਖਿਅਤ ਰਹਿਣਗੇ ਅਤੇ ਨਦੀਆਂ ਨਾਲਿਆਂ ਦੇ ਪਾਣੀ ਵੀ ਸਾਫ਼ ਰਹੇਗਾ ਅਤੇ ਸਾਡੇ ਵਾਤਾਵਰਨ ਵਿੱਚ ਬਹੁਤ ਹੀ ਹਰਿਆਲੀ ਆਵੇਗੀ ਇਸ ਮਾਡਲ ਦੀ ਤਰ੍ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਚੇਤਨਾ ਹੈ, ਮੈਂ ਨਾਈਨਥ ਜਮਾਤ ਦੀ ਵਿਦਿਆਰਥਣ ਹਾਂ। ਮੈਂ ਤੁਹਾਨੂੰ ਅੱਜ ਮੇਰੇ ਪਿੰਡ ਬਾਰੇ ਦੱਸਣ ਜਾ ਰਹੀ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਮੇਰੇ ਪਿੰਡ ਵਿੱਚ ਸੱਥ ਦਿਖਾਈ ਗਈ ਹੈ, ਜਿੱਥੇ ਬਜ਼ੁਰਗ ਲੋਕ ਬੈਠੇ ਬੈਠ ਕੇ ਗੱਲਾਂ ਕਰਦੇ ਹਨ। ਖੂਹ ਦਿਖਾਇਆ ਗਿਆ ਹੈ, ਜਿੱਥੋਂ ਕਿ ਘਰ ਦੀਆਂ ਘਰ ਦੀ ਜ਼ਰੂਰਤ ਵਾਸਤੇ ਪਾਣੀ ਕੱਢਿਆ ਜਾਂਦਾ ਸੀ। ਇਹ ਮੇਰਾ ਘਰ ਦਿਖਾਇਆ ਗਿਆ ਜਿੱਥੇ ਅਸੀਂ ਰਹਿੰਦੇ ਹਾਂ। ਇਹ ਖੇਤ ਦਿਖਾਇਆ ਹੈ, ਜਿੱਥੇ ਕਿ ਕਿਸਾਨ ਖੇਤੀਬਾੜੀ ਕਰਦੇ ਹਨ। ਇਹ ਪੁਰਾਣੇ ਜ਼ਮਾਨੇ ਦੀ ਚੱਕੀ ਦਿਖਾਈ ਗਈ ਹੈ, ਜਿੱਥੇ ਕਿ ਆਟਾ ਪੀਸਿਆ ਜਾਂਦਾ ਸੀ। ਇਹ ਚੁੱਲ੍ਹਾ ਚੌਕਾ ਦਿਖਾਇਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਸਾਰੇ ਚੁੱਲ੍ਹੇ 'ਤੇ, ਗੈਸ 'ਤੇ ਰੋਟੀ ਪਕਾਉਂਦੇ ਹਨ ਅਤੇ ਇਹ ਪਿਛਲਾ ਪੁਰਾਣੇ ਜ਼ਮਾਨੇ ਵਿੱਚ ਚੁੱਲ੍ਹੇ 'ਤੇ ਰੋਟੀ ਪਕਾਈ ਜਾਂਦੀ ਸੀ। Thank you.